ਜਿਹੜੀਆਂ ਫੋਟੋ ਬਣਾਈਆਂ ਗਈਆਂ ਨੇ, ਉਹ ਵੀ ਸਾਡੇ ਧਰਮ ਦੇ ਜਿਹੜੀਆਂ ਉਲਟ ਨੇ। ਅਸੀਂ ਮੂਰਤੀ ਪੂਜਾ ਨਹੀਂ ਹੈ, ਅਸੀਂ ਮੂਰਤੀ ਜਿਹੜਾ ਹੈਗਾ ਉਹਦੇ ਨਹੀਂ ਹੈਗੇ, ਅਸੀਂ ਬੁੱਤ ਪੂਜਕ ਨਹੀਂ ਹੈਗੇ, ਅਸੀਂ ਸ਼ਬਦ ਦੇ ਪੁਜਾਰੀ ਹਾਂ।
ਤਾਂ ਹੁਣ ਆਮਿਰ ਖਾਨ ਦੀ ਫੋਟੋ ਆਈ, ਇਹਦੀ ਟੀਮ ਨੇ ਕਹਿ ਨਹੀਂ ਜੀ ਨਹੀਂ, ਕਿਸੇ ਨੇ ਝੂਠੀ AI ਬਣਾਈ ਹੈ। ਮਤਲਬ ਇਹ ਕਹਿ ਕੇ ਖਾਨਾ ਪੂਰਤੀ ਹੋ ਜਾਂਦੀ ਹੈ, ਠੀਕ ਹੈ।
ਮੱਥਾ ਟੇਕਣ ਲੱਗਿਆਂ ਸਭ ਤੋਂ ਪਹਿਲਾਂ ਗੋਡੇ ਥੱਲੇ ਲਾਉਣੇ ਪੈਂਦੇ ਆ। ਗੁਰੂ ਅੱਗੇ ਗੋਡੇ ਟੇਕਣੇ ਆ, ਸਰੈਂਡਰ ਕਰਨਾ, ਆਪਣੀ ਮੱਤ ਨੂੰ ਪਾਸੇ ਕਰਕੇ ਗੁਰੂ ਦੀ ਮੱਤ ਲੈਣੀ ਆ। ਜਿੰਨੇ ਵੀ ਪ੍ਰਚਾਰਕ ਨੇ ਸਾਰੇ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਹੇ ਨੇ, ਗੁਰੂ ਨੂੰ ਪ੍ਰੋਜੈਕਟ ਨਹੀਂ ਕਰ ਰਹੇ। ਸਿੱਖ ਧਰਮ ਦੇ ਵਿੱਚ ਪ੍ਰਚਾਰ ਦੀ ਬਹੁਤ ਜ਼ਿਆਦਾ ਘਾਟ ਹੈ ਕਿ ਸਾਡੇ ਧਰਮ ਦੇ ਜਿਹੜੇ ਪ੍ਰਚਾਰਕ ਨੇ ਉਹਨਾਂ ਉੱਤੇ RSS ਦਾ ਬਹੁਤ ਵੱਡਾ ਜਿਹੜਾ ਹੈਗਾ ਹੈ ਉਹ ਪ੍ਰਭਾਵ ਹੈਗਾ।
ਪ੍ਰਭਾਵ ਹੈ ਜਾਂ ਦਬਾਅ ਹੈ?
ਆ ਕੀ ਕੀਤਾ ਕਿਸਾਨ ਜਿਹੜਾ ਆਗੂ ਆ, ਕਿਉਂ ਰੱਖਿਆ ਇਹਨੇ ਮਰਨ ਵਰਤ? ਸਿੱਖ ਧਰਮ ਦੇ ਵਿੱਚ ਕੋਈ ਮਰਨ ਵਰਤ ਨਹੀਂ ਹੈ, ਕਿਸੇ ਗੁਰੂ ਸਾਹਿਬਾਨ ਨੇ ਮਰਨ ਵਰਤ ਨਹੀਂ ਰੱਖਿਆ।
ਕਿੰਨਾ ਕੁ ਸਾਡੇ
ਡੱਲੇਵਾਲ ਨੇ ਕਿਉਂ ਤੋੜਿਆ ਜਗ੍ਹਾ? ਪਹਿਲਾਂ ਰੱਖਿਆ ਅਰਦਾਸ ਕਰਕੇ, ਫਿਰ ਤੋੜਿਆ ਕਿਉਂ? ਕੀ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ ਨੇ?
ਕੀ ਸਾਡੀ ਕੌਮ ਦੇ ਪੰਥ ਦੇ ਆਗੂ ਇੰਨੇ ਕੁ ਰਾਜਨੀਤਿਕ ਦਬਾਅ 'ਚ ਨੇ ਕਿ ਉਹ ਆਪਣੇ ਗੱਲ ਨਹੀਂ ਬੁਲੰਦ ਕਰ ਪਾ ਰਹੇ ਆਵਾਜ਼, ਤੇ ਗੁਰੂਆਂ ਪੀਰਾਂ ਦੀ ਸਾਡੇ ਬੇਅਦਬੀ ਹੋ ਰਹੀ ਹੈ ਉਸ ਤੇ ਵੀ ਆਵਾਜ਼ ਨਹੀਂ ਚੁੱਕ ਪਾ ਰਹੇ? ਅੱਛਾ, ਇਹ ਕਿਸੇ ਨੇ ਸ਼ਿਕਾਇਤ ਵੀ ਨਹੀਂ ਕੀਤੀ ਗੁਰੂ ਨਾਨਕ ਦੇਵ ਸਾਹਿਬ ਦੀ ਜਾਂ ਹੋਰ ਜਿਹੜੀ AI video ਬਣ ਕੇ, ਕੋਈ ਸਿੱਖ ਕੌਮ ਵੀ ਨਹੀਂ ਉੱਠ ਕੇ ਅੱਗੇ ਆਈ, ਕੋਈ ਪੰਥ ਵੀ ਨਹੀਂ ਉੱਠ ਕੇ ਅੱਗੇ ਆਇਆ।
ਦੇਖੋ ਜੀ, ਕੌਮ ਡਰੀ ਹੋਈ ਹੈ, ਕੌਮ ਘਰ ਬੈਠ ਗਈ ਹੈ।
ਤੁਹਾਡੇ ਤੇ ਆ ਜਾਨਾ, ਚਾਰ ਸਾਹਿਬਜ਼ਾਦੇ ਫਿਲਮ ਬਣਾਈ ਬਾਲੀਵੁੱਡ ਵਾਲੇ ਨੇ ਬਣਾਈ ਹੈ, ਹੈਰੀ ਬਵੇਜਾ ਨੇ, ਉਹ ਕੀ ਹੈ, ਪ੍ਰਚਾਰ ਹੈ ਵਪਾਰ ਹੈ?
ਹਾਂਜੀ ਹਾਂਜੀ, ਵਪਾਰ ਨਹੀਂ ਜੀ,
ਨਹੀਂ, ਪ੍ਰਚਾਰ ਨਹੀਂ ਹੋਇਆ ਸਿੱਖੀ ਦਾ? ਯੂਪੀ ਬਿਹਾਰ 'ਚ ਕਿ ਫਿਲਮ ਕਿੰਨੀ ਚੱਲੀ ਉਹ ਚਾਰ ਸਾਹਿਬਜ਼ਾਦੇ 1, ਚਾਰ ਸਾਹਿਬਜ਼ਾਦੇ।
ਮੇਰੀ ਗੱਲ ਤੇ ਸਭ ਚਾਰ ਸਾਹਿਬਜ਼ਾਦਿਆਂ ਦੀ ਅਸੀਂ ਗੱਲ ਮੰਨਣੀ ਸੀ ਕਿ ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਸਕਰੀਨ ਤੇ ਦਿਖਾਉਣਾ ਸੀ।
AI artificial intelligence ਆਪਾਂ ਕਹੀਏ ਤਾਂ ਵਿਗਿਆਨ ਦੀ ਇੱਕ ਨਵੀਂ ਖੋਜ ਹੈ, ਸਾਇੰਸ ਦੀ ਇੱਕ ਨਵੀਂ ਕਾਢ ਹੈ। ਇਹਦੇ ਆਉਣ ਤੋਂ ਬਾਅਦ ਬਹੁਤ ਕੁਝ ਅਜਿਹਾ ਵੇਖਣ ਨੂੰ ਮਿਲ ਰਿਹਾ ਹੈ ਜਿਸ ਤੇ ਇਨਸਾਨ ਛੇਤੀ ਭਰੋਸਾ ਨਹੀਂ ਕਰ ਪਾਉਂਦਾ, ਯਕੀਨ ਨਹੀਂ ਕਰ ਪਾਉਂਦਾ। ਅੱਜ ਕੱਲ੍ਹ ਤਾਂ ਇੱਕ ਨਵੀਂ ਗੱਲ ਬਣ ਗਈ ਹੈ, ਕਿਸੇ ਵੀ ਵਿਅਕਤੀ ਦਾ ਜਾਂ ਕਿਸੇ ਸਿਆਸਤਦਾਨ ਦਾ ਕੋਈ ਵੀਡੀਓ ਇਹੋ ਜਿਹਾ ਆਵੇ ਜੋ ਉਹਦੀ ਇਮੇਜ ਖਰਾਬ ਕਰੇ, ਉਹ ਝੱਟ ਕਹਿ ਦਿੰਦਾ ਜੀ ਇਹ ਤਾਂ ਝੂਠੀ ਹੈ, ਇਹ ਤਾਂ ਜੀ AI ਹੈ। ਗੁਰੂਆਂ ਪੀਰਾਂ ਫਕੀਰਾਂ ਦੀਆਂ ਵੀ AI video ਬਣ ਰਹੀਆਂ ਨੇ। ਤੁਸੀਂ ਹਾਲ ਹੀ 'ਚ ਵੇਖਿਆ ਪਹਿਲੀ ਪਾਤਸ਼ਾਹੀ ਸ਼੍ਰੀ Guru Nanak Dev Ji ਦਾ ਹੱਸਦੇ ਹੋਏ ਦਾ ਇੱਕ ਵੀਡੀਓ ਆ ਰਿਹਾ।
ਪੰਜਵੀਂ ਪਾਤਸ਼ਾਹੀ Guru Arjan Dev Ji ਮਹਾਰਾਜ ਤੱਤੀ ਤਵੀ ਤੇ ਬੈਠੇ ਨੱਚ ਰਹੇ ਨੇ, ਜਾਂ ਹੁਣ ਆਮਿਰ ਖਾਨ ਦਾ, ਬਾਲੀਵੁੱਡ ਐਕਟਰ ਦਾ ਗੁਰੂ ਨਾਨਕ ਜੀ ਦੇ ਭੇਸ ਵਿੱਚ ਆਉਣਾ, ਸਭ ਨੂੰ AI ਕਿਹਾ ਜਾ ਰਿਹਾ। ਕੀ ਅਜਿਹਾ ਕਰਨ ਵਾਲਿਆਂ ਤੇ ਕੋਈ ਐਕਸ਼ਨ ਹੋਣਾ ਚਾਹੀਦਾ? ਕੀ ਇਹ ਸਹੀ ਹੋ ਰਿਹਾ? ਇਹ ਸਿੱਖ ਹੀ ਟਾਰਗੇਟ ਕਿਉਂ ਹੋ ਰਹੇ ਨੇ? ਇਸ ਤੇ ਚਰਚਾ ਕਰਾਂਗੇ। ਚੰਡੀਗੜ੍ਹ ਤੋਂ SGPC ਦੇ ਸਾਬਕਾ ਮੈਂਬਰ ਗੁਰਪ੍ਰਤਾਪ ਸਿੰਘ ਰਿਆੜ ਸਾਡੇ ਨਾਲ ਮੌਜੂਦ ਨੇ। ਰਿਆੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਰਿਆੜ ਸਾਹਿਬ, ਤੁਸੀਂ ਦੇਖਿਆ ਹੋਣਾ ਪਹਿਲੀ ਪਾਤਸ਼ਾਹੀ ਦਾ ਇੱਕ AI ਦਾ ਵੀਡੀਓ ਆਇਆ, ਹੱਸਦੇ ਹੋਏ ਦਿਖਾਇਆ ਗਿਆ ਹੈ। ਪੰਜਵੀਂ ਪਾਤਸ਼ਾਹੀ ਤੱਤੀ ਤਵੀ ਤੇ ਬੈਠੇ ਨੱਚ ਰਹੇ ਨੇ, ਤੇ ਹੁਣ ਆ ਫਿਲਮਾਂ ਦੇ ਜਿਹੜੇ ਐਕਟਰ ਨੇ ਆਮਿਰ ਖਾਨ, ਇਹਨਾਂ ਦਾ ਇੱਕ ਗੁਰੂ ਨਾਨਕ ਜੀ ਦੇ ਭੇਸ ਦੇ ਵਿੱਚ ਤਸਵੀਰ ਆਉਣੀ, ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਹੋ ਰਿਹਾ?
ਇਸ ਤਰ੍ਹਾਂ ਹੈਗਾ ਜੀ ਕਿ ਘੱਟ ਗਿਣਤੀ ਜਿਹੜੀ ਹੈ ਉਹ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਆ, ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੀ ਹੈ, ਔਰ ਜਿਹੜੀ ਬਹੁ ਗਿਣਤੀ ਹੈ ਉਹ ਇਸ ਵੇਲੇ ਉਹਨਾਂ ਦੇ ਸਾਰੇ ਜਿਹੜੀ ਹੈਗੀ ਆ ਉਹਨਾਂ ਦੀ ਇਤਿਹਾਸ ਹੈ, ਉਹਨਾਂ ਦੀ ਸੱਭਿਆਚਾਰ ਹੈ, ਉਹਨਾਂ ਦਾ ਬਾਕੀ ਜਿਹੜਾ ਸਾਰਾ ਕੁਛ ਹੈ ਉਹਨੂੰ ਡਿਸਟਰਾਏ ਕਰਨ ਵਾਸਤੇ ਔਰ ਮੱਲਾਂ ਮਾਰਨ ਵਾਸਤੇ ਔਰ ਆਪਣੇ ਆਪ ਨੂੰ ਮੀਡੀਆ ਦੇ ਵਿੱਚ ਲਿਆਉਣ ਵਾਸਤੇ ਔਰ ਖਬਰਾਂ ਬਣਨ ਵਾਸਤੇ ਜੇ ਕੋਈ ਕਿਸੇ ਨੂੰ ਜਾ ਕੇ ਰਿਪੋਰਟ ਕਰਦਾ ਹੈ ਤੇ ਉੱਥੇ ਜਾ ਕੇ ਸੌਰੀ ਕਹਿ ਕੇ ਜਾਂ ਲਿਖਤੀ ਮਾਫੀ ਮੰਗ ਕੇ ਉਹਦਾ ਖਹਿੜਾ ਛੁੱਟ ਜਾਂਦਾ, ਉਹਨੂੰ ਕੋਈ ਸਜ਼ਾ ਨਹੀਂ ਹੁੰਦੀ। ਚਾਹੇ ਉਹ ਚੈਨਲ ਵਾਲਾ ਹੋਵੇ, ਚਾਹੇ ਉਹ ਪ੍ਰੈਸ ਵਾਲਾ ਹੋਵੇ, ਚਾਹੇ ਉਹ ਕਹਿਣ ਵਾਲਾ ਹੋਵੇ, ਚਾਹੇ ਉਹ ਬਣਾਉਣ ਵਾਲਾ ਹੋਵੇ, ਔਰ ਚਾਹੇ ਉਹ ਦੁਨੀਆ ਉਹ ਜਿਹੜਾ ਹੈਗਾ ਜੀ ਉਹਨੂੰ ਮਤਲਬ ਜਿਹੜਾ ਹੈਗਾ ਉਹਦਾ ਜਿਹੜਾ ਮੀਡੀਆ ਦੇ ਵਿੱਚ ਲਿਆਉਣ ਵਾਲਾ ਹੋਵੇ। ਤੋ ਜਿਹੜੀ ਸਿੱਖਾਂ ਦੀ ਗੱਲ ਹੈਗੀ ਆ, ਸਿੱਖ ਧਰਮ ਦੇ ਵਿੱਚ ਪ੍ਰਚਾਰ ਦੀ ਬਹੁਤ ਜ਼ਿਆਦਾ ਘਾਟ ਹੈ। ਅੱਜ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਕਿਸੇ ਆਦਮੀ ਨੂੰ ਜਾ ਕੇ ਪੁੱਛ ਲਓ ਕਿ ਤੁਸੀਂ ਕਿੱਥੇ ਜਾ ਰਹੇ ਜੇ? ਜੀ ਹਰਿਮੰਦਰ ਸਾਹਿਬ ਜਾ ਰਹੇ ਹਾਂ। ਕੀ ਕਰਨ ਜਾ ਰਹੇ ਜੇ? ਮੱਥਾ ਟੇਕਣ ਜਾ ਰਹੇ ਹਾਂ। ਮੱਥਾ ਟੇਕਣ ਜਾ ਰਹੇ ਹਾਂ, ਉੱਥੋਂ ਕੁਝ ਲੈਣ ਨਹੀਂ ਜਾ ਰਹੇ, ਕੁਝ ਪ੍ਰਾਪਤ ਕਰਨ ਨਹੀਂ ਜਾ ਰਹੇ, ਕੁਝ ਸਿੱਖਣ ਨਹੀਂ ਜਾ ਰਹੇ, ਕੁਝ ਗ੍ਰਹਿਣ ਕਰਨ ਨਹੀਂ ਜਾ ਰਹੇ, ਮੱਥਾ ਟੇਕਣ ਜਾ ਰਹੇ ਹਾਂ।
ਮੱਥਾ ਟੇਕਾਂਗੇ, ਪ੍ਰਸ਼ਾਦਾ ਛਕਾਂਗੇ।
ਮੱਥਾ ਟੇਕਣਾ ਮੁਬਾਰਕ ਹੈ। ਜੇ ਮੈਂ PGI ਜਾ ਕੇ ਮੱਥਾ ਟੇਕਾਂ ਮੇਰਾ ਕੈਂਸਰ ਹਟ ਜਾਊਗਾ? ਜੇ ਮੈਂ Punjab ਯੂਨੀਵਰਸਿਟੀ ਜਾ ਕੇ ਮੱਥਾ ਟੇਕਾਂ ਤੇ ਮੈਨੂੰ ਉਹ ਭਾਈ ਸਾਹਿਬ ਜੀ PhD ਦੀ ਡਿਗਰੀ ਦੇ ਦੇਣਗੇ? ਮੱਥਾ ਟੇਕਣ ਦਾ ਜਿਹੜਾ ਮਤਲਬ ਸੀਗਾ ਸਰੈਂਡਰ ਕਰਨਾ ਸੀਗਾ, ਸਰੈਂਡਰ ਤੇ ਕੀਤਾ ਨਹੀਂ, ਮੈਂ ਤੇ ਗਈ ਨਹੀਂ, ਹਉਮੈ ਤੇ ਗਈ ਨਹੀਂ, ਵਿਚਾਰ ਤੇ ਬਦਲੇ ਨਹੀਂ।
ਮੱਥਾ ਟੇਕਣ ਦਾ ਮਤਲਬ ਆ ਸਰੈਂਡਰ ਕਰਨਾ।
ਅੱਛਾ, ਇਹ ਜਿੱਦਾਂ ਹੁਣ ਆਮਿਰ ਖਾਨ ਦੀ ਫੋਟੋ ਆਈ, ਇਹਦੀ ਟੀਮ ਨੇ ਕਹਿ ਨਹੀਂ ਜੀ ਨਹੀਂ, ਕਿਸੇ ਨੇ ਝੂਠੀ AI ਬਣਾਈ ਹੈ, ਮਤਲਬ ਇਹ ਕਹਿ ਕੇ ਖਾਨਾ ਪੂਰਤੀ ਹੋ ਜਾਂਦੀ ਹੈ, ਠੀਕ ਹੈ?
ਨਹੀਂ ਜੀ, ਖਾਨਾ ਪੂਰਤੀ ਦੀ ਗੱਲ ਨਹੀਂ ਹੈਗੀ ਕਿ ਜੇ ਸਾਡਾ ਪ੍ਰਚਾਰ ਹੋਵੇ, ਗੁਰੂ ਸਾਹਿਬ ਕਹਿੰਦੇ ਨਾਟਕ ਚੇਟਕ ਕੀਜੇ ਕੋ ਕਾਜਾ, ਪ੍ਰਭ ਲੋਗਨ ਕੋ ਆਵਤ ਲਾਜਾ। ਕਿਉਂਕਿ ਉਹਨਾਂ ਨੇ ਕਿਉਂ ਮਨਾ ਕੀਤਾ ਹੈ? ਜਿਹੜੀਆਂ ਫੋਟੋ ਬਣਾਈਆਂ ਗਈਆਂ ਨੇ ਉਹ ਵੀ ਸਾਡੇ ਧਰਮ ਦੇ ਜਿਹੜੀਆਂ ਉਲਟ ਨੇ। ਅਸੀਂ ਮੂਰਤੀ ਪੂਜਾ ਨਹੀਂ ਹੈ, ਅਸੀਂ ਮੂਰਤੀ ਜਿਹੜਾ ਹੈਗਾ ਉਹਦੇ ਨਹੀਂ ਹੈਗੇ, ਅਸੀਂ ਬੁੱਤ ਪੂਜਕ ਨਹੀਂ ਹੈਗੇ, ਅਸੀਂ ਸ਼ਬਦ ਦੇ ਪੁਜਾਰੀ ਹਾਂ। ਹੁਣ ਤੁਸੀਂ ਮੱਥਾ ਟੇਕਣ ਦੀ ਗੱਲ ਦੱਸੋ, ਮੱਥਾ ਟੇਕਣ ਲੱਗਿਆਂ ਸਭ ਤੋਂ ਪਹਿਲਾਂ ਗੋਡੇ ਥੱਲੇ ਲਾਉਣੇ ਪੈਂਦੇ ਆ। ਤੇ ਸਾਡੇ ਆਮ ਪੰਜਾਬੀ ਦੀ ਕਹਾਵਤ ਆ, ਉਹਦੇ ਯਾਰ ਗੋਡੇ ਟੇਕ ਗਿਆ। ਗੁਰੂ ਅੱਗੇ ਗੋਡੇ ਟੇਕਣੇ ਆ, ਸਰੈਂਡਰ ਕਰਨਾ, ਆਪਣੀ ਮੱਤ ਨੂੰ ਪਾਸੇ ਕਰਕੇ ਗੁਰੂ ਦੀ ਮੱਤ ਲੈਣੀ ਆ, ਇਸ ਕਰਕੇ ਮੱਥਾ ਟੇਕਣਾ ਹੈ। ਅਸੀਂ ਮੱਥਾ ਟੇਕਣ ਕਰਦੇ ਫਾਰਮੈਲਿਟੀ ਵਾਸਤੇ। ਔਰ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਲਿਖਾਰੀ ਨੇ, ਸੌਰੀ, ਜਿੰਨੇ ਵੀ ਪ੍ਰਚਾਰਕ ਨੇ, ਸਾਰੇ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਹੇ ਨੇ, ਗੁਰੂ ਨੂੰ ਪ੍ਰੋਜੈਕਟ ਨਹੀਂ ਕਰ ਰਹੇ।
ਆਸਰਾ ਗੁਰੂ ਦਾ ਲੈ ਰਹੇ ਆ।
ਆਸਰੇ ਤੋਂ ਬਗੈਰ ਤਾਂ ਹੋ ਨਹੀਂ ਸਕਦਾ ਜੀ। ਜਿਹੜੇ ਜਾਦੂ ਖਿਲਾਉਣ ਵਾਲੇ, ਜਿਹੜੇ ਸਿਰ ਮਰਵਾਉਣ ਵਾਲੇ ਆ, ਉਹਨਾਂ ਨੇ ਵੀ ਜਾ ਕੇ ਦੇਖ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ। ਤੋ ਇਸ ਕਰਕੇ ਦੱਸਣਾ ਜੀ, ਜਿਹੜਾ ਸਾਡਾ ਧਰਮ ਹੈਗਾ ਉਹਨੂੰ ਅਪਣਾਉਣ ਵਾਸਤੇ ਕਬੀਰ ਜੀ ਕਹਿੰਦੇ ਆ, ਪੱਥਰ ਪੂਜਣ ਜੇ ਪ੍ਰਭੂ ਮਿਲੇ, ਮੈਂ ਤਾਂ ਪੂਜੂੰ ਪਹਾੜ, ਦੁਨੀਆ ਐਸੀ ਬਾਵਰੀ ਪੱਥਰ ਪੂਜਣ ਜਾਏ, ਘਰ ਕੇ ਚੱਕੇ ਕੋਈ ਨਾ ਪੂਜੇ ਜਿਸ ਕਾ ਪੀਸਾ ਖਾਏ। ਉਹ ਕਹਿੰਦੇ ਇੱਕ ਪੱਥਰ ਤੇ ਤੂੰ ਪੈਰ ਰੱਖਿਆ, ਦੂਜੇ ਪੱਥਰ ਨੂੰ ਤੂੰ ਮੱਥਾ ਟੇਕਣ ਡਿਆ, ਉਹ ਪੱਥਰ ਨਹੀਂ ਆ।
ਚਲੋ ਮੈਂ ਤੁਹਾਡੀ ਗੱਲ ਵੱਡੀ ਕਰਦਾ।
ਇੱਥੇ ਨਹੀਂ ਜੀ, ਗੱਲ ਇਹ ਹੈਗੀ ਆ ਕਿ ਸਾਡੇ ਧਰਮ ਦੇ ਜਿਹੜੇ ਪ੍ਰਚਾਰਕ ਨੇ ਉਹਨਾਂ ਉੱਤੇ RSS ਦਾ ਬਹੁਤ ਵੱਡਾ ਜਿਹੜਾ ਹੈਗਾ ਹੈ ਉਹ ਪ੍ਰਭਾਵ ਹੈਗਾ।
ਪ੍ਰਭਾਵ ਹੈ ਜਾਂ ਦਬਾਅ ਹੈ?
ਦਬਾਅ ਨਹੀਂ ਹੈ ਜੀ, ਦਬਾਅ ਕੋਈ ਕਿਸੇ ਤੇ ਨਹੀਂ ਪਾ ਸਕਦਾ। ਕੋਈ ਮੇਰੇ ਤੇ ਦਬਾਅ ਪਾ ਕੇ ਦਿਖਾਵੇ।
ਨਹੀਂ, ਪਰ ਇਹ ਚੀਜ਼ ਦੇਖੋ, ਅਕਾਲ ਤਖਤ ਚੁੱਪ ਬੈਠਾ, ਅਕਾਲ ਤਖਤ RSS ਦੇ ਥੱਲੇ ਹੈ, ਉਹਦੇ ਜਿਹੜੇ ਜਥੇਦਾਰ ਨੇ।
ਅਕਾਲ ਤਖਤ ਦੀ ਅਗਰ ਤੁਸੀਂ ਹਿਸਟਰੀ ਵੇਖੋਗੇ, ਅਕਾਲ ਤਖਤ ਸ਼ਬਦ ਜਿਹੜਾ ਹੈ ਕਿਹੜੇ ਸੰਨ ਚ ਆਇਆ?
ਛੇਵੀਂ ਪਾਤਸ਼ਾਹੀ ਵੇਲੇ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਕਦੋਂ ਆਇਆ?
ਉਦੋਂ ਥੜਾ ਸਾਹਿਬ ਸੀਗਾ।
ਥੜਾ ਕਹਿੰਦੇ ਸੀ ਉਹ
ਹਾਂ, ਫੇਰ ਅਕਾਲ ਬੁੱਗਾ ਸੀਗਾ,
ਬੁੰਗਾ। ਹਾਂ,
ਫੇਰ ਅਕਾਲ ਬੁੰਗਾ ਸੀਗਾ, ਔਰ ਉਸ ਤੋਂ ਬਾਅਦ ਇਹਨਾਂ ਨੇ ਅਕਾਲ ਤਖਤ ਬਣਾ ਲਿਆ।
ਗੁਰੂ ਸਾਹਿਬਾਨ ਦੇ ਵੇਲੇ ਇੱਥੇ ਜਿਹੜਾ ਹੈਗਾ, ਇੱਥੇ ਬੈਠ ਕੇ ਲੋਕਾਂ ਦੇ ਇਨਸਾਫ ਦੇ ਫੈਸਲੇ ਹੁੰਦੇ ਸੀਗੇ,
ਮਸਲੇ ਹੱਲ ਕੀਤੇ ਜਾਂਦੇ ਸੀ।
ਲੋਕੀ ਦੂਰੋਂ ਦੂਰੋਂ ਚੱਲ ਕੇ ਗੁਰੂ ਸਾਹਿਬ ਦੇ ਕੋਲ ਆਉਂਦੇ ਸੀ ਮਦਦ ਲੈਣ ਵਾਸਤੇ, ਇਨਸਾਫ ਲੈਣ ਵਾਸਤੇ, ਨਾਮ ਲੈਣ ਵਾਸਤੇ ਔਰ ਲੋਕਾਂ ਦੇ ਭਲੇ ਵਾਸਤੇ ਜਿਹੜਾ ਹੈਗਾ ਸੰਘਰਸ਼ ਕਰਨ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਆਉਂਦੇ ਸੀ। ਅੱਜ ਉੱਥੇ ਕੀ ਆ? 1952 ਦਾ ਮੇਰਾ ਖਿਆਲ ਇੱਕ ਰੈਜੂਲੇਸ਼ਨ ਹੈ ਜਿਹਦੇ ਨਾਲ ਅਕਾਲ ਤਖਤ ਦੇ ਜਥੇਦਾਰ ਨੂੰ SGPC ਨੂੰ ਹੱਕ ਆ ਉਹਨੂੰ ਲਾਉਣ ਦਾ ਤੇ ਲਾਹੁਣ ਦਾ। SGPC ਦਾ ਜਿਹੜਾ ਐਕਟ ਹੈ 1920 ਦਾ, ਉਹਦੇ ਵਿੱਚ ਕਿਤੇ ਵੀ, ਮੈਂ ਚੈਲੰਜ ਕਰਦਾ, ਕਿਤੇ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਲਾਉਣ ਦੀ ਜਾਂ ਲਾਹੁਣ ਦੀ SGPC ਕੋਲ ਕੋਈ ਤਾਕਤ ਨਹੀਂ ਹੈ।
ਸਵਾਲ ਇਹ ਹੈ ਕਿ ਜਿਹੜੇ ਗੁਰੂਆਂ ਸਾਹਿਬ ਦੇ ਇਹੋ ਜਿਹੇ ਵੀਡੀਓ ਆ ਰਹੇ ਨੇ, ਇਹ ਗੜਗੱਜ ਸਾਹਿਬ ਨੂੰ ਨਜ਼ਰ ਨਹੀਂ ਆ ਰਿਹਾ, ਧਾਮੀ ਸਾਹਿਬ ਨੂੰ ਨਜ਼ਰ ਨਹੀਂ ਆ ਰਿਹਾ, ਹੋਰ ਸਿੱਖ ਜਥੇਬੰਦੀਆਂ ਨੂੰ ਕੁਝ ਨਹੀਂ ਦਿਖ ਰਿਹਾ।
ਦੇਖੋ ਜੀ, ਮੇਰੀ ਗੱਲ ਸੁਣੋ, ਪਹਿਲਾਂ ਹਰਪ੍ਰੀਤ ਸਿੰਘ ਜੀ ਨੂੰ ਇਹਨਾਂ ਨੇ ਐਕਟਿੰਗ ਜਥੇਦਾਰ ਬਣਾਇਆ। ਜਦੋਂ ਉਹਨੂੰ ਲਾਹਿਆ, ਉਹਨੂੰ ਸਾਬੋ ਕੀ ਤਲਵੰਡੀ ਦਾ ਜਥੇਦਾਰ ਲਾ ਦਿੱਤਾ। ਉਹਨੇ ਇਹ ਨਹੀਂ ਕਿਹਾ ਕਿ ਤੁਸੀਂ ਮੈਨੂੰ ਬੇਇੱਜ਼ਤ ਕਰਕੇ ਲਾਹਿਆ ਹੈ, ਤੁਸੀਂ ਮੈਨੂੰ ਪੁੱਛਿਆਂ ਬਗੈਰ ਲਾਹਿਆ ਹੈ, ਮੈਨੂੰ ਭਾਈ ਸਾਹਿਬ ਜੀ ਮੇਰੇ ਨਾਲ ਸਲਾਹ ਮਸ਼ਵਰਾ ਕੀਤਿਆਂ ਬਗੈਰ ਲਾਹਿਆ, ਤੇ ਮੈਂ ਉਸ ਤਖਤ ਦੇ ਉੱਤੇ ਜਿਹੜਾ ਜਥੇਦਾਰ ਕਿਉਂ ਬਣਾ? ਲਾਲਚ ਹੈ। ਦੂਜਾ, ਹੁਣ ਰਘਬੀਰ ਸਿੰਘ ਹੋਣਾਂ ਨੂੰ ਜਥੇਦਾਰ ਬਣਾਇਆ, ਉਹਨਾਂ ਨੇ 2 ਤਰੀਕ ਨੂੰ ਫੈਸਲੇ ਦਿੱਤੇ। ਜਦੋਂ ਉਹ ਫੈਸਲੇ ਅਕਾਲੀ ਦਲ ਬਾਦਲ ਨੂੰ, ਜਿਹੜੀ ਕਿ ਇੱਕ ਪੰਜਾਬੀ ਪਾਰਟੀ ਆ ਜਿਹਦਾ ਭੋਗ ਮੋਗੇ ਦੀ ਰੈਲੀ 'ਚ ਪਿਆ ਸੀਗਾ, ਉਹਨੂੰ ਜਦੋਂ ਉਹ ਫੈਸਲੇ ਪਸੰਦ ਨਹੀਂ ਆਏ, ਉਹਨਾਂ ਨੇ ਅਕਾਲ ਤਖਤ ਦੇ ਉੱਤੋਂ ਉਹਨੂੰ ਹਟਾ ਦਿੱਤਾ ਔਰ ਨਾਲ ਦੀ ਨਾਲ ਉਹਨੂੰ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਲਾਈ ਰੱਖਿਆ। ਉਹਨੇ ਨਹੀਂ ਕਿਹਾ ਮੈਂ ਹੈੱਡ ਗ੍ਰੰਥੀ ਨਹੀਂ ਬਣਨਾ, ਕਿਉਂਕਿ ਮੈਂ ਤੇ ਅਕਾਲ ਤਖਤ ਦੇ ਜਥੇਦਾਰ ਦੇ ਕਾਬਲ ਨਹੀਂ, ਮੈਂ ਹੈੱਡ ਗ੍ਰੰਥੀ ਕਿੱਥੋਂ ਦੇ ਕਾਬਲ ਕਾਹਨੂੰ ਆ? ਇਸ ਕਰਕੇ ਜਦੋਂ ਤੱਕ ਸਾਡੀ ਜਿਹੜੀ ਆ ਆਤਮਾ ਸਾਨੂੰ ਝੰਜੋੜਦੀ ਨਹੀਂ, ਜਦੋਂ ਤੱਕ ਸਾਡੀਆਂ ਜ਼ਰੂਰਤਾਂ ਜਿਹੜੀਆਂ ਸਾਨੂੰ ਭਾਈ ਸਾਹਿਬ ਜੀ ਸਾਡੋਂ ਫਰੀ ਨਹੀਂ ਹੁੰਦੀਆਂ, ਉਦੋਂ ਤੱਕ ਅਕਾਲ ਤਖਤ ਤੇ ਕੀ ਆ, ਰਾਤ ਨੂੰ ਭਾਈ ਸਾਹਿਬ ਜੀ 1 ਵਜੇ ਗੜਗੱਜ ਨੂੰ ਜਿਹੜੀ ਆ ਪੱਗ ਦਿੱਤੀ ਗਈ ਆ। ਕੋਈ ਉੱਥੇ ਸੰਸਥਾ ਨਹੀਂ, ਕੋਈ ਉੱਥੇ ਅਕਾਲ ਬਾਹਿਨੀ, ਮਤਲਬ ਜਿਹੜਾ ਹੈਗਾ ਇੱਕ ਇੱਥੋਂ ਤੱਕ ਕਿ ਅਕਾਲੀ ਦਲ ਦਾ ਪ੍ਰਧਾਨ ਨਹੀਂ ਉੱਥੇ, SGPC ਦਾ ਪ੍ਰਧਾਨ ਨਹੀਂ ਉੱਥੇ।
ਅੱਛਾ, ਤੁਸੀਂ ਗੱਲ ਕਰ ਰਹੇ ਹੋ।
ਤੇ ਗੜਗੱਜ ਦੀ ਜਿਹੜੀ ਗੱਲ ਆ ਉਹ ਕੌਣ ਮੰਨੂਗਾ, ਕੌਣ ਕਹੇਗਾ? ਗੱਲ ਇਹ ਹੈ, ਗੜਗੱਜ ਸਾਹਿਬ ਨੂੰ ਕਹੋ, ਉਹ ਬੜੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਕਹੋ ਕਿ ਭਾਈ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਨਾ ਜੀ ਰਹਿਤ ਮਰਿਆਦਾ ਅਨੁਸਾਰ ਉੱਥੋਂ ਜਿਹੜੇ ਫੁੱਲ ਪਾਉਣ ਜਾਂਦੇ ਉਹਨਾਂ ਨੂੰ ਰੋਕ ਕੇ ਦਿਖਾਉਣ। ਨੰਬਰ 2, ਬਰਸੀ ਮਨਾਈ ਗਈ ਆ 2 ਦਿਨ ਪਹਿਲਾਂ ਬਾਦਲ ਸਾਹਿਬ ਦੀ। ਰਹਿਤ ਮਰਿਆਦਾ 'ਚ ਕਲੀਅਰ ਲਿਖਿਆ ਹੈ ਕਿ ਭਾਈ ਸਾਹਿਬ ਜੀ, ਅੰਤਮ ਅਰਦਾਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਬਰਸੀ ਨਹੀਂ ਮਨਾਉਣੀ। ਕਿਹੜੀਆਂ ਗੱਲਾਂ ਕਰਦੇ ਜੇ? ਕਿਹੜੇ ਤਖਤਾਂ ਦੀਆਂ ਗੱਲਾਂ ਕਰਦੇ ਜੇ?
ਦੂਜੀ ਗੱਲ ਆਪਾਂ ਕਰੀਏ ਜਿਹੜੀ ਤੁਸੀਂ ਕਰ ਰਹੇ ਹੋ ਵੀ ਸਾਡੇ ਮੂਰਤੀ ਪੂਜਾ ਮਨਾ, ਸਾਡੇ ਤਸਵੀਰਾਂ ਦੀਆਂ ਜਿਹੜੀ ਹੈਗੀ ਆ ਆਪਾਂ ਨਹੀਂ ਬਣਾ ਕੇ ਅੱਗੇ ਪਰਨੀਆਂ। ਫਿਰ ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਸਿੱਖ ਤਾਂ ਬਹੁਤ ਜ਼ਿਆਦਾ ਸਖਤੀਆਂ ਕਰਦੇ ਨੇ, ਵੀ ਤੁਸੀਂ ਆਉਣ ਵਾਲੀ ਅਗਲੀ ਪੀੜ੍ਹੀਆਂ ਨੂੰ, ਨਸਲਾਂ ਨੂੰ ਤੁਸੀਂ ਕਿਵੇਂ ਦੱਸੋਗੇ ਵੀ ਇਹ ਤੁਹਾਡੇ ਗੁਰੂ ਸੀਗੇ? ਤੁਸੀਂ ਤਸਵੀਰਾਂ ਨਹੀਂ ਬਣਾਉਣੀਆਂ, ਤੁਸੀਂ ਉਹਨਾਂ ਦੀ ਕੁਝ ਨਹੀਂ ਕਰਨਾ ਜੀ।
ਵੀਰ ਜੀ, ਇਹ ਤੇ ਜਿਹੜੇ ਗੁਰਦੁਆਰਾ ਸਾਹਿਬਾਨ ਹੈ, ਉਹਨਾਂ ਦੇ ਵਿੱਚ ਜਿਹੜੇ ਪ੍ਰਚਾਰਕ ਨੇ, ਉਹਨਾਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਆ। ਜਿਸ ਵੇਲੇ ਤੱਕ ਸਿੱਖ ਗੁਰਦੁਆਰੇ ਵੀ ਕੱਚੇ ਸੀ, ਘਰ ਵੀ ਕੱਚੇ ਸੀ ਔਰ ਸਿੱਖ ਪੱਕੇ ਸੀ। ਜਿਹਨੇ ਬੰਦ ਬੰਦ ਕਟਾਇਆ ਹੈ, ਜਿਨ੍ਹਾਂ ਖੋਪੜਾ ਲੁਹਾਇਆ ਹੈ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਹੈ, ਜਿਹੜਾ ਮਾਈਆਂ ਬੀਬੀਆਂ ਨੇ ਮੀਰ ਮਨੂ ਦੀ ਜੇਲ੍ਹ 'ਚ ਸਵਾ ਸਵਾ ਮਣ ਪੀਸਣ ਪੀਸਿਆ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ ਨੇ, ਨੇਜੇ ਟੰਗਾਏ ਨੇ ਔਰ ਸੀ ਨਹੀਂ ਕੀਤੀ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ ਹੈ। ਉਹਨਾਂ ਦੇ ਵਿੱਚ ਉਸ ਵੇਲੇ ਭਾਈ ਸਾਹਿਬ ਜੀ ਕੋਈ ਹੈ ਇਹੋ ਜਿਹਾ ਸਿੱਖ ਇੱਥੇ? ਤੇ ਅੱਜ ਅਰਦਾਸ ਕਰਦੇ ਨੇ, ਦੂਜੇ ਦਿਨ ਤੋੜ ਦਿੰਦੇ ਨੇ। ਆ ਕੀ ਕੀਤਾ ਕਿਸਾਨ ਜਿਹੜਾ ਆਗੂ ਆ, ਕਿਉਂ ਰੱਖਿਆ ਇਹਨੇ ਮਰਨ ਵਰਤ? ਸਿੱਖ ਧਰਮ ਦੇ ਵਿੱਚ ਕੋਈ ਮਰਨ ਵਰਤ ਨਹੀਂ ਹੈ, ਕਿਸੇ ਗੁਰੂ ਸਾਹਿਬਾਨ ਨੇ ਮਰਨ ਵਰਤ ਨਹੀਂ ਰੱਖਿਆ।
ਕਿੰਨਾ ਕੁ ਸਾਡੇ ਕੌਮ ਦੇ ਆਗੂ,
ਡੱਲੇਵਾਲ ਨੇ ਕਿਉਂ ਤੋੜਿਆ ਜਗ੍ਹਾ? ਪਹਿਲਾਂ ਰੱਖਿਆ ਅਰਦਾਸ ਕਰਕੇ, ਫਿਰ ਤੋੜਿਆ ਕਿਉਂ? ਕੀ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ ਨੇ?
ਮੈਂ ਸਵਾਲ ਪੁੱਛਦਾ ਕਿ ਸਾਡੀ ਕੌਮ ਦੇ ਪੰਥ ਦੇ ਆਗੂ ਇੰਨੇ ਕੁ ਰਾਜਨੀਤਿਕ ਦਬਾਅ 'ਚ ਨੇ ਕਿ ਉਹ ਆਪਣੇ ਗੱਲ ਨਹੀਂ ਬੁਲੰਦ ਕਰ ਪਾ ਰਹੇ ਆਵਾਜ਼, ਤੇ ਗੁਰੂਆਂ ਪੀਰਾਂ ਦੀ ਸਾਡੇ ਬੇਅਦਬੀ ਹੋ ਰਹੀ ਹੈ, ਉਸ ਤੇ ਵੀ ਆਵਾਜ਼ ਨਹੀਂ ਚੁੱਕ ਪਾ ਰਹੇ?
ਉਹ ਜੀ ਜਿਹੜਾ ਅੱਜ ਰਾਜਨੀਤਿਕ ਹੈ, ਹਿੰਦੂ ਰਾਜਨੀਤਿਕ, ਮੁਸਲਮਾਨ ਰਾਜਨੀਤਿਕ, ਸਿੱਖ ਰਾਜਨੀਤਿਕ 'ਚ ਕੋਈ ਫਰਕ ਨਹੀਂ ਹੈ, ਸਾਰੇ ਇੱਕੋ ਜਿਹੇ। ਇਹਨਾਂ ਦੀ ਨਾਨੀ ਇੱਕੋ ਹੀ ਆ।
ਉਹ ਕੌਣ ਹੈ?
ਨਾਨੀ ਇੱਕ ਆ, ਉਹਨਾਂ ਦੇ ਸਾਰੇ ਦੋਹਤੇ ਨੇ।
ਅੱਛਾ, ਮਾਮਾ ਇੱਕ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਵਿਚਾਰ ਇੱਕ ਹੈ, ਵਿਚਾਰ ਇੱਕ ਹੈ, ਮਾਵਾਂ ਵੱਖਰੀਆਂ ਵੱਖਰੀਆਂ ਨੇ, ਨਾਨੀ ਇੱਕੋ ਹੀ ਹੈ।
ਠੀਕ ਹੈ, ਨਾਨੀ ਇੱਕੋ ਹੀ ਹੈ।
ਇਸ ਕਰਕੇ ਦੱਸਾਂ ਨਾ ਜੀ, ਉਸ ਨਾਨੀ ਦੇ ਜਿਹੜੇ ਦੋਹਤੇ ਨੇ, ਉਹਨਾਂ ਦੇ ਵਿਚਾਰ ਆਪਸ 'ਚ ਮਿਲਦੇ ਨੇ। ਹਰ ਆਦਮੀ ਦੌਲਤ ਇਕੱਠੀ ਕਰ ਰਿਹਾ, ਹਰ ਆਦਮੀ ਸ਼ੋਹਰਤ ਇਕੱਠੀ ਕਰ ਰਿਹਾ। ਆ ਹੁਣ ਕੀ ਹੋ ਰਿਹਾ ਤੁਹਾਡੇ ਸਾਹਮਣੇ? ਆ ਸਰਕਾਰਾਂ ਕੀ ਕਰ ਰਹੀਆਂ ਨੇ? ਸੁਪਰੀਮ ਕੋਰਟ ਦੇ ਆਰਡਰ ਨੇ ਕਿ ਜਿਹੜੇ ਅਫਸਰ ਨੂੰ ਜਿਸ ਵੀ ਸੀਟ ਦੇ ਉੱਤੇ ਲਾਉਣਾ ਹੈ, 3 ਸਾਲ ਉਹਦੀ ਬਦਲੀ ਨਹੀਂ ਕਰਨੀ, 3 ਸਾਲ। ਔਰ 3 ਸਾਲ ਦੇ ਵਿੱਚ ਵੀ ਬਦਲੀ ਤਾਂ ਕਰਨੀ ਹੈ ਜੇ ਕੋਈ ਸੀਰੀਅਸ ਕੰਪਲੇਂਟ ਹੋਵੇ, ਉਹਦੀ ਇਨਕੁਆਇਰੀ ਕਰਨ ਤੋਂ ਬਾਅਦ ਉਹ ਗਿਲਟੀ ਪਾਇਆ ਜਾਵੇ ਤੇ ਉਹਦੀ ਬਦਲੀ ਕਰਨੀ ਆ। ਤੁਹਾਡੇ ਸਾਹਮਣੇ ਕੀ ਹੋਣ ਡਿਆ ਵਿਜੀਲੈਂਸ ਡਿਪਾਰਟਮੈਂਟ ਵਿੱਚ?
ਚਲੋ ਠੀਕ ਹੈ। ਅੱਛਾ, ਇਹ ਕਿਸੇ ਨੇ ਸ਼ਿਕਾਇਤ ਵੀ ਨਹੀਂ ਕੀਤੀ ਗੁਰੂ ਨਾਨਕ ਦੇਵ ਸਾਹਿਬ ਦੀ ਜਾਂ ਹੋਰ ਜਿਹੜੀ AI video ਬਣ ਕੇ? ਕੋਈ ਸਿੱਖ ਕੌਮ ਵੀ ਨਹੀਂ ਉੱਠ ਕੇ ਅੱਗੇ ਆਈ, ਕੋਈ ਪੰਥ ਵੀ ਨਹੀਂ ਉੱਠ ਕੇ ਅੱਗੇ ਆਇਆ।
ਦੇਖੋ ਜੀ, ਕੌਮ ਡਰੀ ਹੋਈ ਹੈ, ਕੌਮ ਘਰ ਬੈਠ ਗਈ ਹੈ। ਕੌਮ ਜਿਹੜੀ ਹੈਗੀ ਆ, ਜਿਨ੍ਹਾਂ ਨੇ ਰਾਜ ਕਰਨਾ ਸੀਗਾ, ਜਿਨ੍ਹਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਭਾਈ ਸਾਹਿਬ ਜੀ ਅੰਗਰੇਜ਼ਾਂ ਦੀਆਂ ਡਟ ਕੇ ਮੁਕਾਬਲਾ ਕੀਤਾ, ਮੁਗਲਾਂ ਨਾਲ ਡਟ ਕੇ ਮੁਕਾਬਲਾ ਕੀਤਾ, ਉਹਨਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਿਹਾ ਜਾਂਦਾ। ਉਹਨਾਂ ਦੀ ਬੋਲੀ 'ਤੇ ਪਾਬੰਦੀ ਆ, ਉਹਨਾਂ ਦੀ ਰਾਜਧਾਨੀ ਖੋਹੀ ਜਾਂਦੀ ਆ, ਉਹਨਾਂ ਦਾ ਪਾਣੀ ਖੋਹਿਆ ਜਾਂਦਾ ਹੈ, ਉਹਨਾਂ ਦੀ ਬੋਲੀ ਖੋਹੀ ਜਾਂਦੀ, ਸੱਭਿਆਚਾਰ ਖੋਹਿਆ ਜਾਂਦਾ। ਔਰ ਉਹਨਾਂ ਨੂੰ ਭਾਈ ਸਾਹਿਬ ਜੀ NSA 'ਚ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਭਾਈ ਸਾਹਿਬ ਜੀ ਬਾਹਰ ਨਹੀਂ ਕੱਢਿਆ ਜਾਂਦਾ। ਸਰਸਾ ਸਹੁਰੇ ਵਾਲੇ ਨੂੰ 5 ਮਹੀਨਿਆਂ ਬਾਅਦ ਜਿਹੜੀ ਹੈਗੀ ਆ ਪੜੋਲ ਮਿਲ ਜਾਂਦੀ ਆ। ਇਸ ਕਰਕੇ ਦੱਸਿਆ ਨਾ ਜੀ, ਜਹਾਂ ਰਾਜਾ ਤਹਾਂ ਪਰਜਾ। ਰਾਜਾ ਜਿਹੜਾ ਹੈਗਾ ਹੈ, ਉਹ ਚਾਹੁੰਦਾ ਹੈ ਕਿ ਜਿਹੜੀ ਮਿਨੋਰਿਟੀ ਹੈਗੀ ਆ ਉਹਨੂੰ ਖਤਮ ਕਰਨਾ ਹੈ।
ਨਹੀਂ, ਮੁਸਲਮਾਨ ਵੀ ਮਿਨੋਰਟੀ ਨੇ, ਈਸਾਈ ਵੀ ਮਿਨੋਰਟੀ ਨੇ, ਬੋਧੀ, ਜੈਨੀ ਸਾਰੇ ਮਿਨੋਰਟੀ ਨੇ।
ਤੁਹਾਡੇ ਸਾਹਮਣੇ ਹੁਣ ਸਾਰੇ ਡਰੇ ਹੋਏ ਨੇ ਜੀ। ਇੱਕ ਦਿਖਾ ਦਿਓ ਜਿਹੜੀ ਨਹੀਂ ਡਰੀ ਹੋਈ।
ਫਿਰ ਇਹ ਸਿੱਖ ਹੀ ਕਿਉਂ ਟਾਰਗੇਟ ਹੈ?
ਹਾਂਜੀ,
ਸਿੱਖ ਹੀ ਕਿਉਂ ਟਾਰਗੇਟ ਨੇ? ਮਿਨੋਰਟੀ ਤਾਂ ਹੋਰ ਵੀ ਬਹੁਤ ਨੇ।
ਨਹੀਂ ਜੀ, ਸਾਰੇ ਡਰੇ ਹੋਏ ਨੇ, ਸਾਰਿਆਂ ਦੇ ਉੱਤੇ ਚੱਲ ਰਿਹਾ ਡੰਡਾ। ਆ ਤੁਹਾਡੇ ਸਾਹਮਣੇ ਕਪੂਰਥਲੇ ਦੇ ਵਿੱਚ ਉਹਨਾਂ ਨੇ ਇੱਕ ਕਲੱਬ ਦੇ ਵਿੱਚ ਆਪਣਾ ਜਿਹੜਾ ਹੈਗਾ ਪ੍ਰਾਰਥਨਾ ਕਰਨੀ ਸੀ। ਉਸੇ ਵੇਲੇ ਸ਼ਿਵ ਸੈਨਾ ਵਾਲਿਆਂ ਨੇ ਇੱਕ ਭਾਈ ਸਾਹਿਬ ਜੀ ਜਾ ਕੇ ਕਹਿ ਦਿੱਤਾ ਵੀ ਜਾਂ ਬੰਦ ਕਰੋ, ਨਹੀਂ ਤੇ ਅਸੀਂ ਵੀ ਇੱਥੇ ਹਨੂੰਮਾਨ ਚਾਲੀਸਾ ਪੜ੍ਹਾਂਗੇ। ਕੀ ਮੁਸਲਮਾਨ ਜਿੱਥੇ ਵੀ ਸੜਕ ਉੱਤੇ ਜਾਂ ਹੋਰ ਕਿਤੇ ਨਮਾਜ਼ ਨਹੀਂ ਪੜ੍ਹ ਸਕਦਾ ਸੀਗਾ? ਉਹਨਾਂ ਨੂੰ ਨਮਾਜ਼ ਨਹੀਂ ਪੜ੍ਹਨ ਦਿੱਤੀ ਜਾਂਦੀ। ਹੋਲੀ ਵਾਲੇ ਦਿਨ ਉਹਨਾਂ ਨੂੰ ਭਾਈ ਸਾਹਿਬ ਜੀ ਮਸਜਿਦਾਂ ਢੱਕਣੀਆਂ ਪੈਂਦੀਆਂ ਨੇ। ਇਹ ਕਿਉਂ ਹੈ? ਇਹ ਕਿਉਂ ਹੈਗਾ, ਮੈਨੂੰ ਦੱਸੋ ਤਾਂ ਸਹੀ ਨਾ ਜੀ। ਅੱਜ ਤੱਕ ਜਿਹੜਾ ਸਾਡਾ ਦੁਸ਼ਮਣ ਸੀ ਉਹ ਸਾਹਮਣੇ ਹੋ ਕੇ ਲੜਿਆ ਸਾਡੇ ਨਾਲ। ਅੱਜ ਜਿਹੜਾ ਦੁਸ਼ਮਣ ਹੈ ਉਹ ਸਾਡੇ ਸਾਹਮਣੇ ਹੋ ਕੇ ਸਾਡੇ ਨਾਲ ਨਹੀਂ ਲੜ ਰਿਹਾ। ਉਹ ਪੱਗ ਬੰਨ੍ਹ ਕੇ ਆਉਂਦਾ, ਉਹ ਰੁਮਾਲ ਬੰਨ੍ਹ ਕੇ ਆਉਂਦਾ, ਉਹ ਮੱਥਾ ਟੇਕਦਾ, ਉਹ ਕੜਾਹ ਪ੍ਰਸ਼ਾਦ ਬਣਾਉਂਦਾ, ਉਹ ਸਬਜ਼ੀਆਂ ਬਣਾਉਂਦਾ, ਉਹ ਫੁਲਕੇ ਵੇਲਦਾ, ਉਹ ਵਰਤਾਉਂਦਾ ਹੈ। ਔਰ ਉਹ ਇਹ ਦੱਸਦਾ ਵੀ ਮੈਂ ਤੁਹਾਡਾ ਪਾਰਟ ਐਂਡ ਪਾਰਸਲ ਹਾਂ। ਉਹ ਸਾਡੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਭਾਈ ਸਾਹਿਬ ਜੀ ਬਾਬਾ ਕਹਿੰਦੇ ਹਾਂ, ਉਹਨਾਂ ਨੂੰ ਵੀਰ ਕੀ ਕੀ ਨਾਂ ਰੱਖਿਆ ਹੋਇਆ ਉਹ ਲਿਆ ਜਾਂਦਾ ਹੈ ਔਰ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ। ਉਹ ਸਿੱਧਾ ਨਹੀਂ ਸਾਡੇ ਨਾਲ ਲੜ ਰਿਹਾ, ਉਹ ਆਪਣੀ ਚਾਲ ਦੇ ਹਿਸਾਬ ਨਾਲ ਸਾਡੇ ਨਾਲ ਲੜ ਰਿਹਾ ਹੈ। ਔਰ ਸਿੱਖ ਜਿਹੜਾ ਹੈਗਾ ਹੈ ਉਹਨੂੰ ਬਹੁਤ ਜ਼ਿਆਦਾ ਰਸਾਨਾ ਜੀ ਜਲੀਲ ਕੀਤਾ ਜਾ ਰਿਹਾ। 12 ਵੱਜ ਗਏ ਨੇ ਸਿੱਖਾਂ ਦੇ।
ਔਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਫਿਲਮਾਂ ਰਾਹੀਂ ਪ੍ਰਚਾਰ ਹੁੰਦਾ ਕਿ ਵਪਾਰ ਹੁੰਦਾ? ਫਿਲਮ ਪ੍ਰਚਾਰ ਲਈ ਬਣਾਈ ਜਾਂਦੀ ਕਿ ਵਪਾਰ ਲਈ ਬਣਾਈ ਜਾਂਦੀ ਆ?
ਦੋਨੋਂ ਗੱਲਾਂ
ਨਾ, ਦੋਨੋਂ ਇਕੱਠੀਆਂ ਨਹੀਂ ਹੋ ਸਕਦੀਆਂ।
ਬਿਲਕੁਲ ਹੋ ਸਕਦੀਆਂ।
ਨਹੀਂ, ਨਹੀਂ ਹੋ ਸਕਦੀਆਂ।
ਮਾਰਕੀਟਿੰਗ ਲਾਈਨ 'ਚ ਕਹਾਵਤ ਹੈ, ਜੋ ਦਿਖਤਾ ਹੈ ਉਹ ਵਿਕਤਾ ਹੈ।
ਮੈਂ ਕਹਿੰਦਾ ਭਾਈ ਸਾਹਿਬ, ਮੈਂ ਕਹਿੰਦਾ ਭਾਈ ਸਾਹਿਬ ਜੀ, ਦੋ ਗੱਲਾਂ ਇਕੱਠੀਆਂ ਨਹੀਂ ਹੋ ਸਕਦੀਆਂ।
ਪਹਿਲਾਂ ਚੀਜ਼ ਲੋਕ ਦੇਖਣਗੇ, ਫਿਰ ਉਹ ਖਰੀਦਣਗੇ। ਜੋ ਦਿਖਤਾ ਹੈ ਉਹ ਵਿਕਤਾ ਹੈ।
ਜਿਹੜਾ ਪ੍ਰਚਾਰ ਆ ਉਹ ਗੁਰੂ ਦੀ ਹਜ਼ੂਰੀ 'ਚ ਹੋਣਾ ਹੁੰਦਾ ਹੈ। ਜਿਹੜਾ ਇਹ ਹੈਗਾ ਇਹ ਪ੍ਰਚਾਰ ਨਹੀਂ ਹੈ। ਇਹਦੇ ਪੈਸੇ ਲਾਓ ਤੇ ਪੈਸੇ ਕਮਾਓ।
ਹੁਣ ਤੁਹਾਡੇ ਤੇ ਆ ਜਾਨਾ, ਚਾਰ ਸਾਹਿਬਜ਼ਾਦੇ ਫਿਲਮ ਬਣਾਈ ਬਾਲੀਵੁੱਡ ਵਾਲੇ ਨੇ ਬਣਾਈ ਹੈ, ਹੈਰੀ ਬਵੇਜਾ ਨੇ, ਉਹ ਕੀ ਹੈ?
ਹਾਂਜੀ ਹਾਂਜੀ, ਵਪਾਰ ਆ।
ਪ੍ਰਚਾਰ ਹੈ, ਵਪਾਰ ਹੈ? ਨਹੀਂ, ਪ੍ਰਚਾਰ ਨਹੀਂ ਹੋਇਆ ਸਿੱਖੀ ਦਾ?
ਨਹੀਂ ਜੀ,
ਯੂਪੀ ਬਿਹਾਰ 'ਚ ਕਿ ਫਿਲਮ ਕਿੰਨੀ ਚੱਲੀ ਉਹ ਚਾਰ ਸਾਹਿਬਜ਼ਾਦੇ 1, ਚਾਰ ਸਾਹਿਬਜ਼ਾਦੇ 2।
ਮੇਰੀ ਗੱਲ ਨਹੀਂ ਸਮਝਦੇ। ਗੱਲ ਇਹ ਹੈਗੀ ਆ ਕਿ ਚਾਰ ਸਾਹਿਬਜ਼ਾਦਿਆਂ ਦੀ ਅਸੀਂ ਗੱਲ ਮੰਨਣੀ ਸੀ ਕਿ ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਸਕਰੀਨ 'ਤੇ ਦਿਖਾਉਣਾ ਸੀ? ਉਹਨਾਂ ਦੀ ਗੱਲ ਮੰਨਣੀ ਸੀ, ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਸੀ, ਉਹਨਾਂ ਦੀ ਹਿਸਟਰੀ ਨੂੰ ਅਪਣਾਉਣਾ ਸੀ। ਉਹਨਾਂ ਨੇ ਜੋ ਮੁਗਲਾਂ ਦੇ ਸਾਹਮਣੇ ਆਪਣਾ ਬਿਆਨ ਦਿੱਤੇ, ਜਿਸ ਮਜ਼ਬੂਤੀ ਨਾਲ ਦਿੱਤੇ, ਜਿਸ ਹੁਸ਼ਿਆਰੀ ਨਾਲ ਦਿੱਤੇ, ਜਿਸ ਭਾਈ ਸਾਹਿਬ ਜੀ ਤਾਕਤ ਨਾਲ ਦਿੱਤੇ, ਦਰਵਾਜ਼ਾ ਬੰਦ ਕਰ ਦਿੱਤਾ ਗਿਆ, ਛੋਟੀ ਖਿੜਕੀ ਖੋਲ੍ਹੀ ਗਈ ਤਾਂ ਕਿ ਸਿਰ ਨਿਵਾ ਕੇ ਆਉਣਗੇ। ਉਹਨਾਂ ਨੇ ਪਹਿਲਾਂ ਪੈਰ ਕੱਢੇ ਤੇ ਫਿਰ ਭਾਈ ਸਾਹਿਬ ਜੀ ਅੰਦਰ ਗਏ।
ਅੱਛਾ, ਜੋ ਸਾਜ਼ਿਸ਼ਾਂ ਹੋ ਰਹੀਆਂ ਨੇ ਸਿੱਖਾਂ ਖਿਲਾਫ ਜਾਂ ਘੱਟ ਗਿਣਤੀ ਖਿਲਾਫ, ਡਰ ਜਾਣਗੇ ਸਿੱਖ, ਬਹਿ ਜਾਣਗੇ ਚੁੱਪ ਹੋ ਕੇ?
ਸਾਡੇ ਦੇਖੋ ਜੀ, ਮੇਰੀ ਗੱਲ ਸੁਣੋ, ਸਾਡਾ ਤੇ ਜਿਹੜਾ ਹੈਗਾ ਆਪਣੀ ਲੜਾਈ ਜਿਹੜੀ ਹੈ ਉਹ ਨਹੀਂ ਮੁੱਕ ਰਹੀ। ਇਹ ਸਾਰੇ ਜਿਹੜੇ ਹੁਣ ਕਹਿੰਦੇ ਅਸੀਂ ਪੰਜ ਮੈਂਬਰੀ ਅਕਾਲ ਤਖਤ ਵਾਲੀ ਕਮੇਟੀ ਆ, ਇਹ ਸਾਰੇ ਬਾਦਲ ਦੇ ਨਾਲ ਭਾਈ ਸਾਹਿਬ ਜੀ ਉਹ ਹਰ ਗੱਲ ਦੇ ਵਿੱਚ ਭਾਈਵਾਲ ਰਹੇ ਨੇ। ਚਾਹੇ ਉਹ ਬੇਅਦਬੀਆਂ ਦੀ ਗੱਲ ਹੈ, ਚਾਹੇ ਉਹ ਭਾਈ ਸਾਹਿਬ ਜੀ ਸਤਨਾਮ ਵਾਹਿਗੁਰੂ ਕਹਿੰਦੇ ਆ ਤੇ ਗੋਲੀ ਚਲਾਉਣ ਦੀ ਗੱਲ ਹੈ, ਇਹ ਸਾਰੇ ਨਾਲ ਸੀਗੇ ਔਰ ਸਾਰੇ ਇਹਨਾਂ ਨੇ ਸਦਾ ਦਾ ਸੁੱਖ ਭੋਜਿਆ ਔਰ ਹੁਣ ਆਪੋ ਆਪਣੀ ਡਪਲੀ ਵਜਾ ਰਹੇ ਨੇ।
ਬਿਲਕੁਲ ਠੀਕ ਹੈ। ਸੋ ਰਿਆੜ ਸਾਹਿਬ ਨਾਲ ਗੱਲਬਾਤ ਚੱਲਦੀ ਸੀ, ਇਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਕਿਤੇ ਨਾ ਕਿਤੇ ਜੇਕਰ ਅੱਜ ਸਾਡੇ ਗੁਰੂਆਂ ਦੀਆਂ AI video ਬਣ ਰਹੀਆਂ ਨੇ, ਸ਼ਹੀਦੀ ਵੇਲੇ ਗੁਰੂ ਅਰਜਨ ਦੇਵ ਤਫਤੀ ਤਵੀ ਤੇ ਬੈਠ ਕੇ ਨੱਚ ਰਹੇ ਸੀ ਜਾਂ ਗੁਰੂ ਨਾਨਕ ਦੇਵ, ਭਾਵੇਂ ਉਹ ਵੀਡੀਓ 'ਚ ਇਹ ਦਿਖਾਇਆ ਗਿਆ ਕਿਸੇ ਗੁਰੂ ਸਾਹਿਬ ਦੇ ਜਨਮ ਪ੍ਰਕਾਸ਼ ਹੋਣ ਤੇ ਉਹ ਹੱਸ ਰਹੇ ਨੇ, ਭਾਵੇਂ ਇਹ ਵੀਡੀਓ ਹੈ ਤੇ ਭਾਵੇਂ ਆਮਿਰ ਖਾਨ ਵੱਲੋਂ ਜੋ ਭੇਸ਼ ਉਹਨਾਂ ਦਾ ਚਿਹਰਾ ਆਮਿਰ ਖਾਨ ਦਾ Guru Nanak Dev Ji ਦਾ ਭੇਸ਼ ਦਿਖਾਉਣਾ, ਕਹਿੰਦੇ ਕਿਤੇ ਨਾ ਕਿਤੇ ਕਹਾਵਤ ਉਹ punjabi ਦੀ ਯਾਦ ਆ ਰਹੀ ਹੈ, ਬਿੱਲੀਆਂ ਦੀ ਲੜਾਈ 'ਚ ਬਾਂਦਰ ਦਾ ਫਾਇਦਾ। ਅਸੀਂ ਆਪ ਲੜਦੇ ਪਏ ਹਾਂ, ਆਪਸ 'ਚ ਅਸੀਂ ਪਾਟੋ ਧਾੜ ਹੋਏ ਪਏ ਹਾਂ ਤੇ ਤੀਜਾ ਇਹਦਾ ਕੋਈ ਫਾਇਦਾ ਚੱਕ ਰਿਹਾ ਹੈਗਾ ਘੱਟ ਗਿਣਤੀਆਂ ਹੋਣ ਦੇ ਨਾਤੇ। ਇਹ ਸਿੱਖਾਂ ਨਾਲ ਨਹੀਂ ਹੋ ਰਿਹਾ, ਮੁਸਲਮਾਨਾਂ ਨਾਲ ਵੀ ਹੋ ਰਿਹਾ, ਈਸਾਈਆਂ ਨਾਲ ਵੀ ਹੋ ਰਿਹਾ। ਸੋ ਸਾਨੂੰ ਇਸ ਤੇ ਤਗੜੇ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਔਰ ਅਜਿਹੀਆਂ ਚੀਜ਼ਾਂ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਗੜਗੱਜ ਸਾਹਿਬ ਨੂੰ ਵੀ ਸਵਾਲ ਹੈਗਾ ਵੀ ਤਿੰਨ ਤਿੰਨ ਇਸ ਤਰ੍ਹਾਂ ਦੇ ਵੀਡੀਓ ਆਏ ਨੇ, ਅਕਾਲ ਤਖਤ ਵੱਲੋਂ ਕੋਈ ਆਵਾਜ਼ ਕਿਉਂ ਨਹੀਂ ਇਸ ਨੂੰ ਲੈ ਕੇ ਬੁਲੰਦ ਕੀਤੀ ਗਈ? ਸੋ ਆਉਣ ਵਾਲੇ ਸਮੇਂ 'ਚ ਇਸ ਨੂੰ ਲੈ ਕੇ ਐਕਸ਼ਨ ਕੀ ਹੁੰਦਾ ਹੈ, ਦੇਖਣਾ ਬਾਕੀ ਹੈ। ਰਿਆੜ ਸਾਹਿਬ, ਚਰਚਾ ਕਰਨ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਦਰਸ਼ਕਾਂ ਦਾ ਧੰਨਵਾਦ ਜਿਨ੍ਹਾਂ ਨੇ ਕਮੈਂਟਸ ਦੇਣੇ ਨੇ। ਕਿਰਪਾ ਕਰਕੇ ਉਹ ਗਾਲਾਂ ਘੱਟ ਕੱਢਣ ਤੇ ਸੋਚ ਕੇ ਜਿਹੜੀ ਹੈਗੀ ਉਹ ਗੱਲ ਜ਼ਰੂਰ ਕਰਨ। ਮੈਂ ਆਪਣੇ ਗੁਰੂ ਦੀ ਗੱਲ ਸੁਣਾ ਦਿੰਦਾ, ਸੱਚ ਸੁਣਾਇਸੀ ਸੱਚ ਕੀ ਬੇਲਾ। ਸਾਡਾ ਗੁਰੂ ਸੱਚ ਦੇ ਨਾਲ ਜੁੜਿਆ ਹੋਇਆ, ਸੱਚ ਹੀ ਗੁਰੂ ਹੈ। ਹਾਂਜੀ, ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੋ ਸੱਚ ਨਾਲ ਜੁੜਨਾ ਚਾਹੀਦਾ। ਮੈਂ ਸਾਰੇ ਸੰਸਾਰ ਦਾ ਅੱਜ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਉੱਥੇ ਸ਼ਹੀਦ ਹੋਏ ਨੇ ਪਹਿਲਗਾਮਾਂ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਔਰ ਸਰਕਾਰ ਨੂੰ ਕਹਿੰਦਾ ਕਿ ਜਿਨ੍ਹਾਂ ਨੇ ਉੱਥੇ ਡਿਊਟੀ 'ਚ ਕੁਤਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਨ ਔਰ ਸਾਰੀ ਦੁਨੀਆ ਦੇ ਵਿੱਚ, ਪਾਕਿਸਤਾਨ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣ, ਤਾਂ ਕਿ ਇਨਸਾਨ ਜਿਹੜਾ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ੀਆਂ ਤੇ ਖੇੜਿਆਂ ਨਾਲ ਜੀ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।